ਮਾਮਲਾ Talwara ਪੁਲਿਸ ਨੇ ਕੱਲ੍ਹ ਸਾਨੂੰ ਬੜੀ ਵੱਡੀ ਕਾਮਯਾਬੀ ਮਿਲੀ ਹੈ। ਇਹ ਮਾਮਲਾ Talwara ਪੁਲਿਸ ਨੇ ਕੱਲ੍ਹ ਸਾਨੂੰ ਬੜੀ ਵੱਡੀ ਕਾਮਯਾਬੀ ਮਿਲੀ ਹੈ। ਮਾਨਯੋਗ SSP ਸਾਹਿਬ ਸ਼੍ਰੀ ਸੰਦੀਪ ਮਲਕ ਆਈਪੀਐਸ Hoshiarpur ਜੀ ਦੇ ਦਿਸ਼ਾ ਨਿਰਦੇਸ਼ ਤੇ ਤੇ ਐਸਪੀ ਇਨਵੈਸਟੀਗੇਸ਼ਨ ਪਰਮਿੰਦਰ ਸਿੰਘ ਹੀਰ ਜੀ ਦੇ ਹਦਾਇਤਾਂ ਮੁਤਾਬਕ ਜੋ ਸਪੈਸ਼ਲ ਮੁਹਿੰਮ ਚਲਾਈ ਗਈ ਹੈ ਤੇ ਉਹਦੇ ਤਹਿਤ ਅਸੀਂ ਗਸ- ਗਸ਼ਤਾਂ ਦੌਰਾਨ ਤੇ ਨਾਕਿਆਂ ਦੌਰਾਨ ਜਿਹੜੀ ਹੈ ਸਾਨੂੰ ਜਿਹੜੀ ਹੈ Talwara ਪੁਲਿਸ ਨੂੰ ਇਹ ਵੱਖ-ਵੱਖ ਜਗ੍ਹਾ ਤੋਂ ਸਾਨੂੰ ਇੱਕ ਪਹਿਲਾਂ ਝੀਲ ਦੀ ਖੂਹੀ ਕੋਲੋਂ ਇੱਕ ਲੜਕਾ ਮਿਲਿਆ, ਉਹਦੇ ਤੋਂ ਜਿਹੜੇ ਪੰਜ ਨਸ਼ੀਲੇ ਅ, ਟੀਕੇ ਜਿਹੜੇ ਆ ਉਹ ਬਰਾਮਦ ਹੋਏ ਤੇ ਇਸ ਤਰ੍ਹਾਂ ਹੀ ਉਹਦੇ ਤੇ ਮੁਕੱਦਮਾ ਨੰਬਰ ਤਿਰਾਸੀ ਜੋ ਦਰਜ ਕੀਤਾ ਗਿਆ ਤੇ ਨਾਲ ਹੀ ਬਾਕੀ ਜਿਹੜੀ ਵੱਖ-ਵੱਖ ਜਗ੍ਹਾ ਤੋਂ ਫਿਰ ਇੱਕ ਲਿੰਕ ਰੋ ਨਹਿਰ ਛੋਟੀ ਪੁਲੀ ਸੱਤਵਾਂ ਉਥੋਂ ਤੇ ਇੱਕ ਹੋਰ ਦੋਸ਼ੀ ਪਕੜਿਆ, ਜੋ ਉਹਦੇ ਕੋਲੋਂ ਇੱਕ ਸੌ ਅੱਠ ਗੋਲੀਆਂ ਜਿਹੜੀਆਂ ਨਸ਼ੀਲੀਆਂ ਬਰਾਮਦ ਹੋਈਆਂ। ਤੇ ਇਸ ਲੜੀ ਨੂੰ ਚੱਲਦੇ ਚੱਲਦੇ ਗਾਂਹ ਜਿਹੜੇ ਇਹਨਾਂ ਦੇ ਲਿੰਕ ਜੇ ਆ ਆਪਸ ਵਿੱਚ, ਉਹਨਾਂ ਦੇ ਚੱਲਦੇ ਚੱਲਦੇ ਫਿਰ ਇੱਕ ਇਹ ਜੋ ਮੋਟਰਸਾਈਕਲ ਸੀ ਦੋ ਚੋਰ, ਉਹ ਮੋਟਰਸਾਈਕਲ ਚੋਰੀ ਦੇ ਉਹ ਸਪੈਸ਼ਲ ਨਾਕਾਬੰਦੀ ਦੇ ਚੈਕਿੰਗ ਦੌਰਾਨ ਪਾਏ ਗਏ, ਦੋ ਦੋਸ਼ੀ ਉਹ ਪ- ਪਕੜੇ ਤੇ ਨਾਲ ਹੀ ਇਹਨਾਂ ਦੇ ਇੱਕ ਗਾਂਹ ਲਿੰਕ ਦੇ ਵਿੱਚੋਂ ਫਿਰ ਜਿਹੜਾ ਇੱਕ ਪੱਚੀ ਬੋਤਲਾਂ ਸ਼ਰਾਬ ਦੀਆਂ ਸੰਤਰਾ ਦੇਸੀ ਮਾਰਕਾ ਹਿਮਾਚਲ ਉਹ ਬਰਾਮਦ ਹੋਈ। ਇਸ ਤਰ੍ਹਾਂ ਇਹ ਹਿਮਾਚਲ ਏਰੀਏ ਦੇ, ਹਾਂਜੀ।
ਇਹ ਹੈ ਕਿੱਥੋਂ ਹੈ ਕਿੱਥੋਂ ਦੇ ਬੰਦੇ?
ਤੇ ਇਹ ਇਸ ਤਰ੍ਹਾਂ ਵੀ ਕਰਨ ਦੇ ਨਾਲ ਸਾਡੇ ਕਾ ਜਿਹੜੇ ਆ ਚਾਰ ਕੇਸ ਅਸੀਂ Talwara ਪੁਲਿਸ ਵਿੱਚ ਦਰਜ ਕੀਤੇ ਤੇ ਜਿਹੜੇ ਮਾੜੇ ਅਨਸਰ ਆ ਉਹਨਾਂ ਨੂੰ ਇਹ ਚੀਜ਼ ਪਰਚੇ ਦਰਜ ਕਰਕੇ ਨੱਥ ਪਾਈ ਤੇ ਸਾਡੀ ਫਰਦਰ ਇਨਵੈਸਟੀਗੇਸ਼ਨ ਵੀ ਜਿਹੜੀ ਆ ਉਹ ਜਾਰੀ ਆ।